ਹੈਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ 9:30 ਵਜੇ ਦਾ। ਹੁਣ ਅਸੀਂ ਫੇਰ ਚੱਲੇ ਸੀ ਅੱਜ ਹਸਪਤਾਲ। ਤੁਸੀਂ ਵੀ ਕਹੋਗੇ ਰੋਜ਼ ਇਹ ਹਸਪਤਾਲ ਹੀ ਜਾਂਦੇ ਰਹਿੰਦੇ ਹੈਗੇ। ਅੱਜ ਮੇਰੇ ਅੱਖਾਂ ਦਾ ਕਰਾਉਣਾ ਸੀਗਾ ਥੋੜਾ ਜਿਹਾ ਟੈਸਟ ਜਿਹਾ, ਰੜਕ ਪੈਂਦੀ ਸੀ ਅੱਖਾਂ 'ਚ, ਤੇ ਉਹ ਦਿਖਾਉਣ ਚੱਲੇ ਸੀਗੇ ਅਸੀਂ ਸੋਹਾਣਾ ਸਾਹਿਬ ਗੁਰਦੁਆਰਾ 'ਚ। ਨਾ ਫਤਿਹ, ਇਹ ਨਾ ਤੋੜ, ਛੱਡ ਦੇ, ਛੱਡ ਦੇ, ਛੱਡ ਦੇ। ਚੱਲੇ ਸੀਗੇ ਜੀ, ਹੁਣ ਅਸੀਂ ਦੇਖਦੇ ਆਂ ਫਿਰ ਕੀ ਦੱਸਣਗੇ ਉਹ। ਅੱਖ 'ਚ ਰੜਕ ਪੈਂਦੀ ਆ ਮੇਰੇ। ਚਲੋ ਬਣੇ ਰਹੋ ਵਲੌਗ ਦੇ ਨਾਲ ਸਾਡੇ। ਟਾਈਮ 12:30 ਹੋ ਗਏ। ਇਹ ਹੈਗਾ ਜੀ ਸੋਹਾਣੇ ਹਸਪੀਟਲ ਆ, ਵਿੱਚ ਹੀ ਗੁਰਦੁਆਰਾ ਇੱਥੇ, ਗੁਰਦੁਆਰਾ ਸਾਹਿਬ। ਤੇ ਆ ਹੈਗਾ ਹਸਪੀਟਲ। ਚਲ ਆ ਜਾਓ। ਇੱਧਰ ਹੈਗਾ ਲੰਗਰ ਹਾਲ। ਇਹ ਲੰਗਰ ਹਾਲ ਆ, ਕੰਮ ਚੱਲ ਰਿਹਾ ਇਹਦਾ ਹਜੇ। ਹੁਣ ਅਸੀਂ ਅੱਖਾਂ ਦੀ ਦਵਾਈ ਲੈ ਲਈ ਤੇ ਇੱਧਰ ਲੰਗਰ ਛਕ ਲਿਆ ਹੁਣ ਅਸੀਂ। ਫਤਿਹ, ਆ ਕਿਵੇਂ ਲਿਬੜਿਆ ਫਿਰਦਾ ਸੜਿਆ ਹੋਇਆ। ਇਧਰ ਇਹ ਪਾ ਕੇ ਹਟੇ ਸਬਜ਼ੀਆਂ ਨੂੰ ਪਾਣੀ। ਫਤਿਹ ਤੇ ਫਤਿਹ ਦਾ ਪਾਪਾ ਫਤਿਹ ਨਾਲ ਮਸਤੀ ਕਰ ਰਿਹਾ। ਸਬਜ਼ੀਆਂ ਨੂੰ ਪਾਣੀ ਪਾ ਕੇ ਹਟਿਆ ਇਹ ਸਾਰੀਆਂ ਨੂੰ। ਫਤਿਹ ਹੈਲਪ ਪੂਰੀ ਕਰਦਾ ਗਾ ਸਬਜ਼ੀਆਂ ਨੂੰ ਪਾਣੀ ਪਾਉਣ ਨੂੰ। ਤੇ ਅਸੀਂ ਆ ਗਏ ਸੀਗੇ ਜੀ ਹਸਪਤਾਲ ਤੋਂ, ਹਸਪੀਟਲ ਤੋਂ 3 ਵਜੇ ਵਾਪਸ। ਤੇ ਇਦੋਂ ਬਾਅਦ ਆ ਕੇ ਬਸ ਰੈਸਟ ਕਰੀ। ਤੇ ਮੈਨੂੰ ਤਾਂ ਐਂ ਸੀਗਾ ਕਿਤੇ ਐਨਕ ਨਾ ਲਾ ਦੇਣ ਮੇਰੇ, ਕਿਤੇ ਮੈਂ ਕਿਹਾ ਬੈਟਰੀ ਬਣਾ ਦੇਣ ਮੈਨੂੰ। ਤੇ ਉਹਨਾਂ ਨੇ ਨਿਗਾਹ ਟੈਸਟ ਕਰੀ, ਫਿਰ ਆ ਦਵਾਈਆਂ ਦਿੱਤੀਆਂ ਮੈਨੂੰ।
ਦੋਨੋਂ ਇਹ ਪਾਉਣੀਆਂ ਅੱਖ 'ਚ। ਉਹ ਕਹਿੰਦੇ ਗਰਮੀ ਦਾ ਕਰਕੇ ਹੋਈ ਆ ਰੜਕ, ਇਹ ਪੈਂਦੀ ਅੱਖਾਂ 'ਚ। ਇੱਕ ਅੱਖ 'ਚ ਪੈਂਦੀ ਸੀ ਰੜਕ। ਮੈਂ ਕਿਹਾ ਕਿਤੇ ਬੈਟਰੀ ਨਾ ਬਣਾ ਦੇਣ ਮੈਨੂੰ, ਕਿਤੇ ਨਿਗਾਹ ਘਟੀ ਹੋਈ ਹੋਵੇ ਮੇਰੀ, ਕਿਤੇ ਐਨਕ ਲਾ ਦੇਣ। ਮੈਂ ਕਿਹਾ ਇਹਦੀ ਨਹਾਈ ਕਰਾ ਦਿਓ ਨਾਲ ਹੀ, ਨਵਾ ਦਿਓ ਇਹਨੂੰ। ਨਹਾਈ ਕਰ ਲੈ, ਨਹਾਈ। ਇਹ ਹੁਣ ਟਾਈਮ ਹੋ ਗਿਆ ਜੀ 6:45 ਦਾ। ਤੇ ਇੱਧਰ ਮੈਂ ਲੱਗੀ ਹੋਈ ਸੀਗੀ, ਸਬਜ਼ੀ ਤੜਕਣ ਲੱਗੀ ਹੋਈ ਸੀਗੀ ਮੈਂ। ਭਿੰਡੀਆਂ ਦੀ ਸਬਜ਼ੀ ਬਣਾ ਰਹੀ ਸੀ ਮੈਂ। ਤੇ ਇੱਧਰ ਆਟਾ ਛਾਣ ਕੇ ਰੱਖਿਆ ਹੋਇਆ ਮੈਂ, ਬਸ ਨਾਲ ਦੀ ਨਾਲ ਰੋਟੀ ਲਾ ਲੈਣੀ ਆ। ਇਹ ਭਿੰਡੀਆਂ ਦੀ ਸਬਜ਼ੀ ਬਣਾ ਰਹੀ ਸੀਗੀ ਮੈਂ। ਘੈਂਟ ਘੈਂਟ ਖੁਸ਼ਬੂ ਚੜ੍ਹ ਗਈ ਮਸਾਲੇ ਦੀ। ਆਟਾ ਛਾਣਿਆ ਹੋਇਆ, 6:45 ਦਾ ਟਾਈਮ ਆ। ਤੇ ਭਿੰਡੀਆਂ ਨੂੰ ਲੱਗੀ ਤੜਕਾ ਲਾਉਣ ਮੈਂ। ਬਸ ਨਾਲ ਨਾਲ ਸਬਜ਼ੀ ਬਣ ਜੂਗੀ, ਨਾਲ ਨਾਲ ਬਣਾਵਾਂਗੇ ਰੋਟੀ ਆਟਾ ਗੁੰਨ ਕੇ। ਤੇ ਗਰਮੀ ਬਹੁਤ ਹੋਈ ਪਈ ਅੰਦਰ, ਬੁਰੇ ਹਾਲ ਆ, ਬਾਹਰੋਂ ਆ ਕੇ ਵੀ। ਫਤਿਹ ਸਿੰਘ ਲਾ ਗਿਆ ਨਹਾਈ ਕਰਨ। ਫਤਿਹ, ਓ ਫਤਿਹ, ਠੰਡਾ ਪਾਣੀ ਆ। ਹਾਂ, ਪਾਣੀ ਹੈ ਠੰਡਾ ਨਹੀਂਗਾ। ਨਹਾਈ ਕਰੀ ਜਾਂਦਾ। ਪਾਣੀ 'ਚ ਬੈਠ ਕੇ ਬਹੁਤ ਖੁਸ਼ ਆ ਇਹ। ਚੱਲ ਨਹਾ ਲਾ। ਮਿਲਦੇ ਆ ਜੀ ਅਗਲੇ ਵਲੌਗ 'ਚ। ਧੰਨਵਾਦ ਜੀ।